ਇੱਕ ਸਾਲ ਲਈ ਟੋਲ ਪਲਾਜ਼ੇ ਹੋਏ free, ਹੁਣ ਵਾਰ-ਵਾਰ ਨਹੀਂ ਦੇਣੇ ਪੈਣਗੇ ਪੈਸੇ। ਦੇਸ਼ ਦੀ ਜਨਤਾ ਨੂੰ ਨਹੀਂ ਹੋਣਾ ਪਵੇਗਾ ਖੱਜਲ ਖੁਆਰ। ਸੋ ਬਿਲਕੁਲ ਜਿੱਥੇ ਲਗਾਤਾਰ ਜੇ ਗੱਲ ਕਰੀਏ ਆਪਾਂ ਟੋਲ ਪਲਾਜ਼ਿਆਂ ਦੀ, ਤਾਂ ਟੋਲ ਪਲਾਜ਼ਿਆਂ ਤੋਂ ਲੋਕ ਕਾਫੀ ਪਰੇਸ਼ਾਨ ਹੋ ਜਾਂਦੇ। ਲਗਾਤਾਰ ਦੇਖਿਆ ਜਾਂਦਾ ਸੀ ਵੱਖ-ਵੱਖ ਥਾਵਾਂ ਤੇ ਆਉਣ ਜਾਣ ਦੇ ਲਈ ਵੱਖ-ਵੱਖ ਤਰ੍ਹਾਂ ਦੇ ਪੇ ਕਰਨੇ ਪੈਂਦੇ ਸੀ, ਟੋਲ ਪਲਾਜ਼ੇ ਨੂੰ ਪੈਸੇ ਦੇਣੇ ਪੈਂਦੇ ਸੀ। ਤਾਂ ਹੁਣ ਇਸ ਨੂੰ ਲੈ ਕੇ ਇੱਕ ਵੱਡਾ ਫੈਸਲਾ ਲਿਆ ਗਿਆ। ਹੁਣ ਜ਼ਿਆਦਾ ਪੈਸੇ ਨਹੀਂ ਦੇਣੇ ਪੈਣਗੇ, ਜਿਸ ਦੇ ਨਾਲ ਜੋ ਦੇਸ਼ ਦੀ ਜਨਤਾ ਹੈ ਉਹਨਾਂ ਨੂੰ ਵੀ ਖੱਜਲ ਖੁਆਰ ਨਹੀਂ ਹੋਣਾ ਪਵੇਗਾ, ਨਾ ਹੀ ਪਰੇਸ਼ਾਨ ਹੋਣਾ ਪਏਗਾ। ਦਰਅਸਲ ਹੁਣ ਇੱਕ ਫੈਸਲਾ ਲਿਆ ਗਿਆ ਹੈ ਜਿਸ ਦੇ ਨਾਲ ਇੱਕ ਵਾਰ ਜੇਕਰ ਤੁਸੀਂ ਪੇਮੈਂਟ ਕਰ ਦਿੰਦੇ ਹੋ ਤਾਂ ਪੂਰੇ ਸਾਲ ਤੁਸੀਂ ਆਰਾਮ ਨਾਲ ਟੋਲ ਪਲਾਜ਼ਿਆਂ ਤੇ ਆਣ ਜਾਣ ਕਰ ਸਕਦੇ ਹੋ। ਹੁਣ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਨਿਤਿਨ ਗਡਕਰੀ ਵੱਲੋਂ। ਨਿਤਿਨ ਗਡਕਰੀ ਨੇ ਪੋਸਟ ਸਾਂਝੀ ਕਰਕੇ ਇੱਕ ਗੱਲ ਕਹੀ ਹੈ ਜਿਸ ਦੇ ਵਿੱਚ ਲਿਖਿਆ ਹੈ ਕਿ ਜਿਹੜੇ ਹੁਣ ਤਿੰਨ ਹਜ਼ਾਰ ਰੁਪਏ ਦੇ ਕੇ ਤੁਸੀਂ ਸਾਲ ਦੇ ਤਿੰਨ ਹਜ਼ਾਰ ਰੁਪਏ ਦੇ ਕੇ ਟੋਲ ਪਲਾਜ਼ੇ ਦੇ ਵਿੱਚ ਆਣ ਜਾਣ ਟੋਲ ਪਲਾਜ਼ੇ ਤੋਂ ਬੜੇ ਆਰਾਮ ਨਾਲ ਕਰ ਸਕਦੇ ਹੋ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਦਸ ਵਾਰ ਨਹੀਂ, ਦੋ ਸੌ ਵਾਰ ਤੁਸੀਂ ਆਣ ਜਾਣ ਬੜੇ ਆਰਾਮ ਨਾਲ ਕਰ ਸਕਦੇ ਹੋ। ਸੋ ਲਗਾਤਾਰ ਦੇਖੀਏ ਤਾਂ ਟੋਲ ਪਲਾਜ਼ਿਆਂ ਤੋਂ ਲੋਕ ਕਾਫੀ ਪਰੇਸ਼ਾਨ ਆ ਜਾਂਦੇ ਸੀ, ਖੱਜਲ ਖੁਆਰ ਹੋਣਾ ਪੈਂਦਾ ਸੀਗਾ, ਕਿਉਂਕਿ ਬਾਰ-ਬਾਰ ਆਉਣ ਜਾਣ ਵੇਲੇ ਜਿਹੜੀ ਹੈ ਪੈਸੇ ਦੇਣੇ ਪੈਂਦੇ ਸੀ, ਪੇਮੈਂਟ ਕਰਨੀ ਪੈਂਦੀ ਸੀਗੀ। ਜਿਸ ਤੋਂ ਬਾਅਦ ਇੱਕ ਇਤਿਹਾਸਿਕ ਫੈਸਲਾ ਹੁਣ ਨਿਤਿਨ ਗਡਕਰੀ ਜਿਹੜੇ ਨੇ ਉਹਨਾਂ ਵੱਲੋਂ ਲਿਆ ਗਿਆ ਹੈ, bjp ਵੱਲੋਂ ਲਿਆ ਗਿਆ ਹੈ, ਸਰਕਾਰ ਵੱਲੋਂ, ਕਿ ਦੇਸ਼ ਦੀ ਜਨਤਾ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਇੱਕ ਇਤਿਹਾਸਿਕ ਫੈਸਲਾ ਜਿਸ ਦੇ ਵਿੱਚ ਤਿੰਨ ਹਜ਼ਾਰ ਦੀ ਕੀਮਤ ਦੇ ਵਿੱਚ ਫਾਸਟੈਗ ਤੇ ਆਧਾਰਿਤ ਜੋ ਹੈ ਪੂਰੇ ਸਾਲ ਦਾ ਟੋਲ ਪਲਾਜ਼ੇ ਦਾ ਇੱਕ ਪਾਸ ਬਣ ਜਾਵੇਗਾ, ਜਿਸ ਦੇ ਨਾਲ ਤੁਸੀਂ ਦੋ ਸੌ ਵਾਰ ਯਾਤਰਾ ਜਿਹੜੇ ਉਹ ਕਰ ਸਕਦੇ ਹੋ, ਜੋ ਕਿ ਬਿਲਕੁਲ ਵੈਧ ਰਹੇਗਾ। ਦੋ ਸੌ ਵਾਰ ਪੂਰੇ ਸਾਲ ਦੇ ਵਿੱਚ ਤੁਸੀਂ ਘੁੰਮ ਸਕਦੇ ਹੋ, ਜੋ ਕਿ ਆਰਾਮ ਨਾਲ ਚੱਲਦਾ ਰਹੇਗਾ, ਜਿਸ ਦੇ ਨਾਲ ਕੋਈ ਦਿੱਕਤ ਨਹੀਂ ਹੋਵੇਗੀ। ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਤੋਂ ਇਹ ਜਿਹੜੇ ਨਿਯਮ ਨੇ ਉਹ ਲਾਗੂ ਹੋ ਜਾਣਗੇ, ਜਿਸ ਤੋਂ ਬਾਅਦ ਜਿਹੜੇ ਲੋਕ ਨੇ ਕਾਰ, ਜੀਪ, ਵੈਨ, ਹੋਰ ਜਿਹੜੇ ਲੋਕ ਨੇ ਆਉਣ ਜਾਣ ਵਿੱਚ ਜਿਨ੍ਹਾਂ ਨੂੰ ਦਿੱਕਤ ਆਉਂਦੀ ਸੀ ਦੂਰ ਦਾ ਸਫ਼ਰ ਕਰਨ ਦੇ ਵਿੱਚ, ਉਹਨਾਂ ਨੂੰ ਦਿੱਕਤ ਨਹੀਂ ਆਵੇਗੀ। ਤਾਂ ਬੇਹੱਦ ਹੀ ਵੱਡਾ ਇੱਕ ਫੈਸਲਾ ਜਿਹੜਾ ਹੈ ਦੇਸ਼ ਦੀ ਸਰਕਾਰ ਦੇ ਵੱਲੋਂ ਲਿਆ ਗਿਆ ਹੈ, ਜਿਸ ਦੇ ਵਿੱਚ ਗੱਲ ਕਹੀ ਗਈ ਹੈ ਕਿ ਫਾਸਟੈਗ ਜੋ ਹੈ ਉਹਨਾਂ ਨੂੰ ਇੱਕੋ ਵਾਰ ਹੁਣ ਤਿੰਨ ਹਜ਼ਾਰ ਦੀ ਕੀਮਤ ਪੇਮੈਂਟ ਕਰਨ ਦੀ ਲੋੜ ਹੈਗੀ ਹੈ ਟੋਲ ਪਲਾਜ਼ਾ ਤੇ ਆਉਣ ਜਾਣ ਦੇ ਲਈ, ਜਿਸ ਤੋਂ ਬਾਅਦ ਤੁਸੀਂ ਬੜੇ ਹੀ ਆਰਾਮ ਨਾਲ ਆਉਣ ਜਾਣ ਕਰ ਸਕਦੇ ਹੋ। ਕਿਉਂਕਿ ਗੱਲ ਕਰੀਏ ਤਾਂ ਗੱਡੀਆਂ ਦੀ, ਕਾਰਾਂ ਦੀ ਜਦੋਂ ਆਉਣ ਜਾਣ ਹੈਗਾ ਉਸ ਨੂੰ ਲੈ ਕੇ ਅਲੱਗ-ਅਲੱਗ ਟੋਲ ਪਲਾਜ਼ਿਆਂ ਤੇ ਵੱਖਰਾ ਵੱਖਰਾ ਰੇਟ ਦੇਣਾ ਪੈਂਦਾ ਸੀਗਾ। ਦੂਰ ਦਾ ਸਫ਼ਰ ਕਰਨ ਵਾਲਿਆਂ ਨੂੰ ਕਾਫੀ ਦਿੱਕਤ ਆਉਂਦੀ ਸੀਗੀ, ਇਹ ਤੇ ਖੱਜਲ ਖੁਆਰ ਵੀ ਹੋਣਾ ਪੈਂਦਾ ਸੀਗਾ। ਜਿਸ ਤੋਂ ਬਾਅਦ ਹੁਣ ਇੱਕ ਪਾਸ ਦੇ ਨਾਲ ਜੇਕਰ ਪੂਰੇ ਸਾਲ ਦੇ ਵਿੱਚ ਇੱਕ ਤਿੰਨ ਹਜ਼ਾਰ ਰੁਪਏ ਦਾ ਪਾਸ ਬਣਵਾ ਕੇ ਆਰਾਮ ਨਾਲ ਤੁਸੀਂ ਆਉਣ ਜਾਣ ਕਰ ਸਕਦੇ ਹੋ, ਕੋਈ ਤੁਹਾਨੂੰ ਰੋਕੇਗਾ ਨਹੀਂ, ਕੋਈ ਤੁਹਾਨੂੰ ਟੋਕੇਗਾ ਨਹੀਂ।
ਜਿਸ ਤੋਂ ਬਾਅਦ ਬੜੇ ਹੀ ਬੜਾ ਹੀ ਹੁਣ ਆਸਾਨ ਹੋ ਗਿਆ ਸਫ਼ਰ ਕਰਨਾ ਤੇ ਇਸ ਦੇ ਬਾਰੇ ਜਾਣਕਾਰੀ ਦਿੱਤੀ ਗਈ ਗਈ ਹੈ। ਆਪਣੇ ਐਕਸ ਅਕਾਊਂਟ ਤੇ ਟਵੀਟ ਕਰਕੇ ਜੋ ਹੈ ਜਾਣਕਾਰੀ ਦਿੱਤੀ ਹੈ ਮੰਤਰੀ ਨਿਤਿਨ ਗਡਕਰੀ ਨੇ ਤੇ ਕੀ ਕੁਝ ਕਿਹਾ ਹੈ, ਇੱਕ ਵਾਰ ਤੁਸੀਂ ਇਹ ਵੀ ਸੁਣ ਲਓ।